ਸਿਰੀਰਾਗ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਲਬੁ ਕੁਤਾ ਕੂੜ ਚੂਹੜਾ, ਠੱਗ ਖਾਧਾ ਮੁਰਦਾਰ। ਪਰ ਨਿੰਦਾ ਪਰਮਲ ਮੁਖ ਸੁਧੀ, ਅਗਨੀ ਕ੍ਰੋਧ ਚੰਡਾਲ। ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਬਾਬਾ ਬੋਲੀਏ ਪਤ ਹੋਏ, ਉਤਮ ਸੇ ਦਰ ਉਤਮ ਕਹੀਏ, ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਨਾ ਰਸ ਰੂਪਾ, ਕਾਮਣੀ ਰਸ ਪਰਮਲ ਕੀ ਬਾਸ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ, ਕੈ ਕਟ ਨਾਮ ਨਿਵਾਸ। ਜਿਤ ਬੋਲੀਏ ਪਤ ਪਾਈਏ, ਸੋ ਬੋਲਿਆ ਪਰਵਾਣ। ਫਿੱਕਾ ਬੋਲ ਬਿਗੋਚਣਾ, ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿਣ ਬਖਾਣ। ਤਿਨ ਮਤ ਤਿਨ ਪਤ ਤਿਨ ਤਨ ਪੱਲੇ, ਜਿਨ ਹਿਰਦੇ ਰਹਿਆ ਸਮਾਏ। ਤਿਨ ਕਾ ਕਿਆ ਸਲਾਹਣਾ, ਅਵਰ ਸਵਾਲਿਓ ਜਾਏ। ਨਾਨਕ ਨਦਰੀ ਬਾਹਰੇ, ਰਾਚੇ ਦਾਨ ਨ ਨਾਏ। ਤਿਨ ਕਾ ਕਿਆ ਸਲਾਹਣਾ, ਅਵਰ ਸਵਾਲਿਓ ਕਾਏ। ਨਾਨਕ ਨਦਰੀ ਬਾਹਰੇ, ਰਾਚੇ ਦਾਨ ਨਾ ਨਾਏ। ਸਤਿਗੁਰ ਪਹਿਲੇ ਪਾਤਸ਼ਾਹ ਜੀ ਦਾ ਇਹ ਸ਼ਬਦ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਰਾਗ ਦੇ ਵਿੱਚ ਅੰਗ 15 ਤੇ ਸੁਸ਼ੋਭਿਤ ਹੈ। ਸਤਿਗੁਰੂ ਕਿਸੇ ਜੀਵ ਨੂੰ ਮਾੜਾ ਨਹੀਂ ਕਹਿ ਰਹੇ, ਉਸ ਦੀਆਂ ਆਦਤਾਂ ਨੂੰ ਮਾੜਾ ਕਹਿ ਰਹੇ, ਕਿਉਂਕਿ ਜੀਵ ਤਾਂ ਉਸਨੇ ਸਾਰੇ ਪੈਦਾ ਇੱਕੋ ਜਿਹੇ ਕੀਤੇ, ਪਰ ਆਦਤਾਂ ਆ ਕੇ ਕੀ ਬਣਾ ਲਈਆਂ ਮੋਹ ਮਾਇਆ ਦੇ ਕਾਰਨ। ਕਿਵੇਂ ਦੁਨੀਆ ਨਾਲ ਠੱਗੀਆਂ ਕਰਨੀਆਂ, ਕਿਵੇਂ ਝੂਠ ਬੋਲਣਾ, ਕਿਵੇਂ ਰਸਾਂ ਕਸਾਂ ਨੂੰ ਦੇਖ ਕੇ ਮਨ ਨੂੰ ਲਲਚਾਉਣਾ, ਇਸ ਮੋਹ ਮਾਇਆ ਦੇ ਵਿੱਚ ਜਿਹੜੇ ਪਏ ਹੋਏ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ, ਜਿਹੜੇ ਦੁਨੀਆ ਦੇ ਰਿਸ਼ਤੇ ਨਾਤਿਆਂ ਅਤੇ ਪਦਾਰਥਾਂ ਦੇ ਕਰਕੇ ਲੋਕਾਂ ਨਾਲ ਠੱਗੀਆਂ ਕਰਦੇ, ਝੂਠ ਬੋਲਦੇ ਹੈ, ਉਹਨਾਂ ਦੀ ਸ਼ੋਭਾ ਜਿਹੜੀ ਹੈ ਉਸ ਪਰਮਾਤਮਾ ਦੇ ਦਰ ਤੇ ਨਹੀਂ ਹੁੰਦੀ। ਜਿਹੜੀ ਇੱਥੇ ਵੀ ਸ਼ੋਭਾ ਹੁੰਦੀ ਉਹ ਕੂੜ ਦੀ ਸ਼ੋਭਾ ਹੈ, ਸਿਰਫ ਉਹਨਾਂ ਦੇ ਸਾਹਮਣੇ ਲੋਕ ਕੁਛ ਕਹਿੰਦੇ ਹੈ, ਪਿੱਛੋਂ ਕੁਛ ਹੋਰ ਕਹਿੰਦੇ ਹੈ। ਸੋ ਨਿਰਮਲ ਸ਼ੋਭਾ ਤਾਂ ਉਸ ਪਰਮਾਤਮਾ ਦੇ ਨਾਮ ਦੀ ਹੈ। ਸੋ ਸਤਿਗੁਰੂ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਲੱਭ ਕੁੱਤਾ, ਜਿਹੜੇ ਇਹੋ ਦੁਨੀਆ ਦੇ ਰਸਾਂ ਕਸਾਂ ਨੂੰ ਦੇਖ ਕੇ ਮਨ ਲਲਚਾ ਰਿਹਾ। ਆਮ ਤੌਰ ਤੇ ਅਸੀਂ ਦੇਖਦੇ ਹਾਂ ਜਦੋਂ ਕੋਈ ਖਾਣਾ ਸਾਹਮਣੇ ਪਿਆ ਹੋਵੇ ਤਾਂ ਕੁੱਤੇ ਦਾ ਮਨ ਜਿਹੜਾ ਬੜਾ ਲਲਚਾਉਂਦਾ। ਇਸ ਲਾਲਚ ਨੂੰ ਕੁੱਤਾ ਕਿਹਾ। ਉਹ ਜਿਹੜੇ ਜੀਵ ਆ ਜਿਨ੍ਹਾਂ ਦਾ ਇਸ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਮਨ ਲਲਚਾ ਰਿਹਾ, ਉਹਨਾਂ ਨੂੰ ਗੁਰੂ ਮਹਾਰਾਜ ਨੇ ਕੁੱਤਾ ਕਿਹਾ। ਕੂੜ ਚੂੜਾ, ਜਿਹੜੇ ਬੰਦੇ ਦੂਸਰਿਆਂ ਦੇ ਨਾਲ ਝੂਠ ਬੋਲਦੇ ਹੈ, ਕੁਫਰ ਤੂਫਾਨ ਤੋਲਦੇ ਹੈ, ਦੂਸਰਿਆਂ ਨੂੰ ਧੋਖਾ ਦਿੰਦੇ ਹੈ, ਹਰ ਟਾਈਮ ਲਾਲਚਾਂ ਦੇ ਕਰਕੇ ਇਸ ਕੂੜ ਨੂੰ, ਦੁਨੀਆ ਦਾ ਜਿਹੜਾ ਕੂੜ ਹੈ ਉਹਨੂੰ ਤੋਲਦੇ ਹੈ, ਇਹੋ ਜਿਹੇ ਲੋਕਾਂ ਨੂੰ ਉਹਨਾਂ ਨੇ ਕਿਹਾ ਚੂੜੇ, ਜਿਹੜੇ ਸੱਚ ਤੇ ਰਹਿੰਦੇ ਹੈ। ਕੋਈ ਵੀ ਜੀਵ ਜਿਹੜਾ ਦੁਨੀਆ ਤੇ ਚੂੜਾ ਨਹੀਂ ਹੁੰਦਾ, ਉਹਦੀਆਂ ਆਦਤਾਂ ਜਿਹੜੇ ਝੂਠ ਬੋਲਦੇ ਹੈ ਉਹਨਾਂ ਨੂੰ ਚੂੜਾ ਕਿਹਾ ਗਿਆ ਹੈ। ਇੱਥੇ ਤਾਂ ਲੋਕਾਂ ਨੇ ਲੋਕਾਂ ਦੀਆਂ ਜਾਤਾਂ ਬਣਾ ਦਿੱਤੀਆਂ, ਜਦੋਂ ਕਿ ਜਿਹੜੇ ਗੁਣ ਜਿਨ੍ਹਾਂ ਦੇ ਵਿੱਚ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਜਿਸ ਬ੍ਰਾਹਮਣ 'ਚ ਗੁਣ ਨਹੀਂ ਉਹਨੂੰ ਪੂਜਣਾ ਨਹੀਂ ਚਾਹੀਦਾ ਤੇ ਚੰਡਾਲ ਨੂੰ ਪੂਜਣਾ ਚਾਹੀਦਾ ਜਿਹਦਾ ਗੁਣ ਪ੍ਰਵੀਨ ਹੈ। ਰਵਿਦਾਸ ਬ੍ਰਾਹਮਣ ਨਾ ਪੂਜੀਏ ਜੋ ਹੋਵੇ ਗੁਣ ਬਹੀਨ, ਪੂਜੇ ਚਰਨ ਚੰਡਾਲ ਕੇ ਜੋ ਹੋਵੇ ਗੁਣ ਪ੍ਰਵੀਨ। ਇਸ ਕਰਕੇ ਜਿਹਦੀਆਂ ਆਦਤਾਂ ਮਾੜੀਆਂ ਹੈ, ਝੂਠ ਬੋਲਦਾ ਹੈ, ਉਹਦੇ ਲਈ ਇਹ ਸ਼ਬਦ ਬਾਣੀ ਦੇ ਵਿੱਚ ਆਇਆ। ਠੱਗ ਖਾਧਾ ਮੁਰਦਾਰ, ਲੋਕਾਂ ਦਾ ਹੱਕ ਖਾਣਾ ਇਹ ਬਹੁਤ ਹੀ ਮਾੜਾ ਹੈ, ਠੱਗੀਆਂ ਕਰਨੀਆਂ, ਹੱਕ ਖਾਣਾ, ਕਿਉਂਕਿ ਪਰਾਇਆ ਹੱਕ ਖਾਣਾ ਜਿਹੜਾ ਇਹ ਕਹਿੰਦੇ ਮਰਨ ਦੇ ਬਰਾਬਰ ਹੈ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਦੋਨਾਂ ਦੇ ਕਹਿਤਾ, ਇੱਕ ਲਈ ਸੂਰ ਦੇ ਬਰਾਬਰ, ਇੱਕ ਦੇ ਗਾਂ ਦੇ ਬਰਾਬਰ ਹੈ, ਜਿਹੜੇ ਲੋਕਾਂ ਦੇ ਨਾਲ ਠੱਗੀਆਂ ਖਾਂਦੇ, ਲੋਕਾਂ ਦਾ ਹੱਕ ਮਾਰਦੇ। ਇਸ ਕਰਕੇ ਜਿਨ੍ਹਾਂ ਦੀਆਂ ਆਦਤਾਂ ਇਹੋ ਜਿਹੀਆਂ ਉਹਨਾਂ ਲਈ ਇਹ ਸ਼ਬਦਾਂ ਦਾ ਵਰਤੋਂ ਕੀਤੀ ਗਈ ਬਾਣੀ। ਪਰ ਨਿੰਦਾ ਪਰ ਮਲ ਮੁਖ ਸੁਧੇ ਅਗਨ ਕ੍ਰੋਧ ਚੰਡਾਲ। ਦੂਸਰਿਆਂ ਦੀ ਨਿੰਦਾ ਕਰਨੀ, ਨਿੰਦਾ ਕਿਹਦੀ ਕੀਤੀ ਜਾਂਦੀ ਹੈ? ਜਿਹੜਾ ਆਪ ਤੋਂ ਅੱਗੇ ਹੁੰਦਾ ਉਹਦੀ ਨਿੰਦਾ ਕਰਨੀ, ਉਹਦੇ ਗੁਣਾਂ ਨੂੰ ਅਵਗੁਣ ਦੱਸਣਾ। ਪਰ ਮਲ ਦੂਜੇ ਦੀ ਮੈਲ, ਨਿੰਦਾ ਜਿਹੜੀ ਦੂਜੇ ਦੀ ਮੈਲ ਚੱਟਣ ਦੇ ਬਰਾਬਰ ਹੈ। ਮੁਖ ਸੁਧੀ ਅਗਨ ਕ੍ਰੋਧ ਚੰਡਾਲ, ਮਨ ਦੇ ਵਿੱਚ ਕ੍ਰੋਧ ਜਿਹੜਾ ਉਹ ਚੰਡਾਲ ਹੈ ਤੇ ਮੁਖ ਦੇ ਵਿੱਚ ਜਿਹੜੀ ਪਰਾਈ ਮੈਲ ਹੈ। ਇਹੋ ਜਿਹੜੀ ਗੁਣ ਹੈ ਕਿ ਦੂਸਰਿਆਂ ਦੇ ਲਈ ਅਸੀਂ ਜੋ ਨਿੰਦਾ ਵਰਤਦੇ ਹਾਂ ਅਤੇ ਸਾਡੇ ਵਿੱਚ ਕ੍ਰੋਧ ਜਿਹੜਾ ਇੰਨਾ ਕੁ ਆਇਆ ਹੁੰਦਾ ਕਿ ਅਸੀਂ ਦੂਸਰੇ ਦੇ ਗੁਣਾਂ ਨੂੰ ਵੀ ਭੁੱਲ ਜਾਂਦੇ ਹਾਂ, ਸਾਨੂੰ ਮਾੜਾ ਹੀ ਮਾੜਾ ਨਜ਼ਰ ਆਉਂਦਾ। ਇਸ ਕਰਕੇ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹੈ, ਇਹ ਵਿਸ਼ੇ ਵਿਕਾਰ ਜਿਹੜੇ ਹੈ, ਇਸੇ ਕਰਕੇ ਮਾੜੇ ਹੈ। ਰਸ ਕਸ ਆਪ ਸਲਾਹਣਾ ਇਹ ਕਰਮ ਮੇਰੇ ਕਰਤਾਰ। ਹੇ ਪ੍ਰਮਾਤਮਾ, ਮੈਂ ਇਹਨਾਂ ਰਸਾਂ ਕਸਾਂ ਦੇ ਵਿੱਚ ਪਿਆ ਹੋਇਆ, ਇੰਨੇ ਮੇਰੇ ਕਰਮ ਮਾੜੇ ਹੈ। ਸਤਿਗੁਰੂ ਕਹਿ ਰਹੇ, ਬਾਬਾ ਬੋਲੀਏ ਪਤ ਹੋਏ, ਬਾਬਾ ਕਹਿੰਦੇ ਹੈ ਸਿਆਣੇ ਨੂੰ, ਜਿਹੜਾ ਆਪ ਤੋਂ ਵੱਡਾ ਹੈ। ਬੋਲੀਏ ਪਤ ਹੋਏ, ਜਦੋਂ ਅਸੀਂ ਬੋਲੀਏ ਤਾਂ ਇੱਜ਼ਤ ਮਿਲੇ। ਉੱਤਮ ਸੇ ਦਰ ਉੱਤਮ ਕਹੀਏ, ਨੀਚ ਕਰਮ ਬਹਿ ਰੋਏ। ਜਦੋਂ ਅਸੀਂ ਕੋਈ ਗੱਲ ਚੰਗੀ ਕਰਾਂਗੇ, ਸਿਫਤ ਸਲਾਹ ਕਰਾਂਗੇ, ਉਸ ਪਰਮਾਤਮਾ ਦੇ ਨਾਮ ਦੀ ਕਰਾਂਗੇ ਗੱਲ, ਤਾਂ ਉੱਤਮ ਗੱਲ ਹੋਊਗੀ। ਪਰ ਜੇਕਰ ਅਸੀਂ ਦੁਨੀਆ ਦੀ ਮੋਹ ਮਾਇਆ ਦੇ ਵਿੱਚ ਪੈ ਕੇ ਕੋਈ ਇਹੋ ਜਿਹਾ ਕਰਮ ਕਰਾਂਗੇ ਤਾਂ ਫਿਰ ਸਾਨੂੰ ਰੋਣਾ ਪਵੇ। ਜੇਕਰ ਪਰਮਾਤਮਾ ਦੇ ਨਾਮ ਦਾ ਅਸੀਂ ਸਿਫਤ ਸਲਾਹ ਕਰਾਂਗੇ ਤਾਂ ਸਾਡੀ ਸ਼ੋਭਾ ਹੋਵੇਗੀ, ਪਰ ਜੇਕਰ ਅਸੀਂ ਕਰਮ ਇਹੋ ਜਿਹਾ ਕਰਾਂਗੇ ਫਿਰ ਸਾਨੂੰ ਬੈਠ ਕੇ ਰੋਣਾ ਪਵੇ, ਕਿਉਂਕਿ ਮੋਹ ਮਾਇਆ ਦੇ ਚੱਕਰ 'ਚ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਬਾਸ। ਸੋਨਾ ਵੀ ਕਹਿੰਦੇ ਰਸ ਹੈ ਕਿ ਗਹਿਣੇ ਚੰਗੇ ਲੱਗਦੇ ਹੈ। ਰਸ ਰੂਪਾ ਚਾਂਦੀ ਦੇ ਵੀ ਗਹਿਣੇ ਚੰਗੇ ਲੱਗਦੇ ਹੈ। ਕਾਮਣੀ ਰਸ, ਸੇਜਾਂ ਚਾਹੀਦੀਆਂ, ਇਸਤਰੀ ਚਾਹੀਦੀ ਹੈ, ਇਸਤਰੀ ਰਸ ਹੈ। ਪਰਮਲ ਕੀ ਬਾਸ, ਇਹ ਪਰਾਏ ਮੈਲ ਦੇ ਬਰਾਬਰ ਹੈ। ਰਸ ਘੋੜੇ ਰਸ ਸੇਜ ਮੰਦਰ ਰਸ ਮੀਠਾ ਰਸ ਮਾਸ। ਜਿਹੜੇ ਘੋੜੇ ਹੈ ਇਹਨਾਂ ਦਾ ਵੀ ਰਸ ਲੱਗਦਾ ਕਿ ਘੋੜਸਵਾਰੀ ਬੜਾ ਹੰਕਾਰ ਮਨ ਚ ਆਉਂਦਾ। ਰਸ ਸੇਜਾਂ ਮੰਦਰ, ਸੇਜਾਂ ਚਾਹੀਦੀਆਂ ਮੰਨਣ ਲਈ, ਇਹਨਾਂ ਦਾ ਵੀ ਵਿੱਚ ਮਨ ਦੇ ਹੰਕਾਰ ਪੈਦਾ ਹੁੰਦਾ। ਰਸ ਮਿੱਠਾ ਰਸ ਮਾਸ, ਮਾਸ ਆਦਿ ਖਾਣਾ ਤੇ ਮਿੱਠੇ ਪਕਵਾਨ ਖਾਣੇ, ਇਹ ਜਿੰਨੇ ਵੀ ਰਸ ਆ ਕਹਿੰਦੇ ਇਹ ਸਾਰੇ ਹੀ ਉਸ ਦੇ ਨਾਮ ਤੋਂ ਸਾਨੂੰ ਦੂਰ ਕਰਦੇ ਹੈ। ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਜਿੰਨੇ ਵੀ ਇਹ ਰਸ ਹੈ ਸਾਨੂੰ ਉਸ ਪਰਮਾਤਮਾ ਦੇ ਨਾਮ ਤੋਂ ਦੂਰ ਕਰਦੇ ਹੈ। ਜਿਹੜੇ ਇਹ ਰਸਾਂ ਕਸਾਂ ਦੇ ਵਿੱਚ ਪਏ ਹੋਏ ਹੈ, ਕਹਿੰਦੇ ਉਹ ਕਿਵੇਂ ਉਸ ਪਰਮਾਤਮਾ ਨੂੰ ਆਪਣੇ ਅੰਦਰ ਦੇਖ ਸਕਦੇ ਹੈ? ਕਿਉਂਕਿ ਇਹ ਰਸ ਕਸ ਮੋਹ ਮਾਇਆ ਹੈ। ਮੋਹ ਮਾਇਆ ਦੇ ਵਿੱਚ ਜਿੰਨੀ ਦੇਰ ਤੱਕ ਅਸੀਂ ਪਏ ਹਾਂ, ਹਉਮੈ ਵਿੱਚ ਹੈ, ਸਾਨੂੰ ਉਹ ਨਜ਼ਰ ਹੀ ਨਹੀਂ ਆਉਣਾ। ਇਸੇ ਕਰਕੇ ਉਹਨਾਂ ਨੇ ਸ਼ਬਦ ਵਰਤ ਲਿਆ, ਲਬੁ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਇਹ ਜਿਹੜੇ ਰਸ ਕਸ ਹੈ ਦੁਨੀਆ ਦੇ, ਕਿਸੇ ਵੀ ਤਰ੍ਹਾਂ ਦਾ ਰਸ ਹੈ, ਸੋਨਾ ਪਹਿਨਣਾ, ਚਾਂਦੀ ਦੇ ਗਹਿਣੇ ਪਾਉਣਾ, ਇਸਤਰੀਆਂ ਦਾ ਭੋਗ, ਪਰਾਈ ਨਿੰਦਾ ਕਰਨੀ, ਘੋੜੇ ਘੋੜਸਵਾਰੀਆਂ ਕਰਨੀਆਂ, ਸੇਜਾਂ ਮਾਣਨੀਆਂ, ਮਿੱਠਾ ਖਾਣਾ, ਮਾਸ ਖਾਣਾ, ਇੰਨੇ ਜਿਹੜੇ ਰਸ ਸਰੀਰ ਨੂੰ ਜੇ ਲੱਗੇ ਹੋਏ ਹੈ, ਉਹ ਕਿਵੇਂ ਦੇਖ ਸਕਦੇ ਹੈ ਕਿ ਉਸ ਪਰਮਾਤਮਾ ਨੂੰ ਉਹਨਾਂ ਦੇ ਅੰਦਰ ਉਹ ਪਰਮਾਤਮਾ ਹੈ? ਕਿਉਂਕਿ ਉਹਨਾਂ ਦਾ ਧਿਆਨ ਹੀ ਰਸਾਂ ਕਸਾਂ 'ਚ ਹੈ, ਪਰਮਾਤਮਾ ਦੇ ਨਾਮ ਦੇ ਵਿੱਚ ਤਾਂ ਧਿਆਨ ਹੀ ਹੈ ਨਹੀਂ। ਜਿਤ ਬੋਲੀਏ ਪਤ ਪਾਈਏ ਸੋ ਬੋਲਿਆ ਪ੍ਰਵਾਨ। ਜਿਸ ਨੂੰ ਕਹਿੰਦੇ ਬੋਲਣ ਦੇ ਨਾਲ ਸਾਡੀ ਇੱਜ਼ਤ ਹੋਵੇ, ਉਹ ਹੀ ਬੋਲਿਆ ਜਿਹੜਾ ਹੈ ਉਹਦੇ ਦਰ ਤੇ ਪ੍ਰਵਾਨ ਹੁੰਦਾ। ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਵਿੱਚ ਕੋਈ ਬੋਲ ਬੋਲਿਆ ਹੋਵੇ ਤਾਂ ਉਹਦੇ ਦਰ ਤੇ ਪ੍ਰਵਾਨ ਹੋ ਜਾਂਦਾ। ਫਿੱਕਾ ਬੋਲ ਵਿਗੋਚਣਾ ਸੁਣ ਮੂਰਖ ਮਨ ਅਣਜਾਣ। ਜੇਕਰ ਅਸੀਂ ਮਾੜਾ ਬੋਲਾਂਗੇ, ਬਦੀਆਂ ਵਿੱਚ ਰਹਾਂਗੇ, ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਰਹਾਂਗੇ, ਤਾਂ ਫਿਰ ਅਸੀਂ ਉਹਦੇ ਤੋਂ ਦੂਰ ਹੋ ਜਾਵਾਂਗੇ। ਗੁਰੂ ਆਪਣੇ ਮਨ ਨੂੰ ਸਮਝਾ ਰਹੇ ਹੈ ਕਿ ਹੇ ਮਨ, ਤੂੰ ਇੰਨਾ ਅਣਜਾਣ ਨਾ ਬਣ, ਤੂੰ ਮੂਰਖਪੁਣਾ ਨਾ ਕਰ ਕਿ ਜਿਸ ਬੋਲਣ ਦੇ ਨਾਲ ਉਸ ਪਰਮਾਤਮਾ ਤੋਂ ਸਾਡੀ ਦੂਰੀ ਬਣ ਰਹੀ ਹੈ, ਉਸ ਬੋਲਣ ਤੋਂ ਬਚ। ਉਹ ਬੋਲ ਬੋਲ, ਫਿਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਮੂੰਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਉਹ ਬੋਲ ਬੋਲ ਜਿਹਦੇ ਨਾਲ ਪਰਮਾਤਮਾ ਦੇ ਨਾਲ ਪਿਆਰ ਤੇਰਾ ਪੈ ਜਾਵੇ। ਚੀਜ਼ਾਂ ਨਾਲ ਤਾਂ ਪਿਆਰ ਨਹੀਂ ਪੈਣਾ, ਇਹ ਤਾਂ ਚੀਜ਼ਾਂ ਸਾਰੀਆਂ ਦੁਨੀਆ ਦੀਆਂ ਉਨ ਦਿੱਤੀਆਂ ਤੈਨੂੰ। ਤੇ ਜੇ ਕੂੜ ਦੀ ਦੀਵਾਰ ਤੋੜਨੀ ਹੈ ਤਾਂ ਉਹਦੇ ਦਰ ਦੇ ਹੁਕਮ ਦੇ ਵਿੱਚ ਚੱਲਣਾ। ਤੇ ਅਗਲੀ ਪੌੜੀ ਦੇ ਵਿੱਚ ਕਹਿੰਦੇ ਆ, ਫਿਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਮੂੰਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਐਸਾ ਮੂੰਹ ਦੇ ਵਿੱਚੋਂ ਬੋਲ ਬੋਲ ਕਿ ਤੇਰੇ ਨਾਲ ਪਿਆਰ ਹੋ ਜਾਵੇ, ਤੇਰੀ ਪੱਤ ਬਣ ਜਾਵੇ, ਤੇਰੀ ਇੱਜ਼ਤ ਬਣ ਜਾਵੇ। ਉਸ ਪਰਮਾਤਮਾ ਤੋਂ ਇਹੋ ਹੀ ਇੱਕ ਨਾਮ ਮੰਗਣਾ ਹੈ ਕਿ ਆਪਣੀ ਕਿਰਪਾ ਕਰ ਇਸ ਜੀਵ ਦੇ ਉੱਤੇ, ਤੇਰੇ ਨਾਮ ਦਾ ਰਸ ਆ ਜਾਵੇ। ਜੋ ਤਿਸ ਭਾਵੇ ਸੇ ਭਲੇ, ਹੋਰ ਕੇ ਕਹਿਣ ਵਖਾਣ। ਜਿਹੜੇ ਉਸ ਨੂੰ ਬੋਲ ਚੰਗੇ ਲੱਗਦੇ ਹੈ, ਜਦੋਂ ਉਹ ਬੋਲਾਂਗੇ ਤਾਂ ਬਾਕੀ ਤਾਂ ਬਕਵਾਸ ਹੀ ਹੈ, ਜੋ ਮਰਜ਼ੀ ਕਹੀ ਜਾਈਏ। ਸਿਰਫ ਸਾਨੂੰ ਜਿਹੜੇ ਉਹਦੇ ਨਾਲ ਪ੍ਰੇਮ ਹੋ ਜਾਵੇ ਉਹ ਬੋਲ ਬੋਲਣੇ ਚਾਹੀਦੇ। ਸਾਨੂੰ ਉਹ ਰਸ ਕਸ ਮੰਨਣੇ ਚਾਹੀਦੇ ਹੈ ਜਿਹੜੇ ਪਰਮਾਤਮਾ ਦਾ ਅੰਮ੍ਰਿਤ ਸਾਨੂੰ ਮਿਲ ਜਾਵੇ। ਦੁਨੀਆ ਦੀ ਮੋਹ ਮਾਇਆ ਦੇ ਰਸ ਜਿਹੜੇ ਹੈ, ਇਹ ਸਾਨੂੰ ਪਰਮਾਤਮਾ ਤੋਂ ਦੂਰ ਕਰਦੇ ਹੈ। ਇਹ ਗੁਰੂ ਮਹਾਰਾਜ ਜੀ ਇਹੋ ਹੀ ਸਮਝਾ ਰਹੇ ਹੈ, ਜੋ ਤਿਸ ਭਾਵੇ ਸੇ ਭਲੇ, ਜਿਹੜੇ ਉਹਨੂੰ ਭਾਉਂਦੇ ਹੈ, ਜਿਹੜੇ ਉਸ ਨੂੰ ਚੰਗੇ ਲੱਗਦੇ ਹੈ, ਉਹੀ ਚੰਗੇ ਹੈ। ਹੋਰ ਕੇ ਕਹਿਣ ਬਖਾਣ, ਬਾਕੀ ਤਾਂ ਕਹਿੰਦੇ ਜੋ ਮਰਜ਼ੀ ਬੋਲੀ ਜਾਓ, ਕੋਈ ਉਹਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਉਹ ਬੋਲ ਬੋਲੀਏ ਜਿਹੜੇ ਉਹਦੇ ਦਰ ਤੇ ਸਾਡੀ ਇੱਜ਼ਤ ਹੋਵੇ। ਮੂੰਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਇਹੋ ਜਿਹੇ ਮੂੰਹ ਦੇ ਬੋਲੋਂ ਵਿੱਚ ਬੋਲ ਨਿਕਲਣਾ। ਤਿੰਨ ਮਤ ਤਿੰਨ ਪਤ ਤਿੰਨ ਧਨ ਪੱਲੇ, ਜਿਨ ਹਿਰਦੇ ਰਹਿਆ ਸਮਾਏ। ਜਿਨ੍ਹਾਂ ਦੇ ਪ੍ਰਮਾਤਮਾ ਹਿਰਦੇ ਦੇ ਵਿੱਚ ਵਸਦਾ, ਉਹਨਾਂ ਦੇ ਕੋਲ ਕੀ ਹੁੰਦਾ? ਕਹਿੰਦੇ ਉਹਨਾਂ ਦੀ ਮੱਤ ਬੜੀ ਉੱਚੀ ਹੁੰਦੀ ਹੈ, ਉਹਨਾਂ ਦੀ ਇੱਜ਼ਤ ਬੜੀ ਹੁੰਦੀ ਹੈ। ਤਿੰਨ ਪੱਤ ਤਿੰਨ ਧਨ, ਉਹਨਾਂ ਦੇ ਕੋਲ ਧਨ ਹੁੰਦਾ ਨਾਮ ਦਾ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਵਸਦਾ। ਦੁਨੀਆ ਦੇ ਮੋਹ ਮਾਇਆ ਜਿਨ੍ਹਾਂ ਦੇ ਕੋਲ ਆ, ਉਹ ਆਪਣੇ ਮਨ ਤੋਂ ਹਾਰੇ ਹੁੰਦੇ ਹੈ, ਕਿਉਂਕਿ ਇਹ ਦੁਨੀਆ ਦੀ ਰੀਤ ਹੈ ਕਿ ਇਸ ਮਨ ਨੂੰ ਜਿਹੜਾ ਹੈ, ਮਨ ਵਿੱਚ ਕਰਮ ਰਸ ਕਸੇ ਲਵੰਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਮਨ ਦੇ ਵਿੱਚ, ਬਚਨਾਂ ਦੇ ਵਿੱਚ ਤੇ ਇਹ ਜਿਹੜਾ ਸਾਡਾ ਕਰਮ ਹੈ ਇਹਦੇ ਵਿੱਚ, ਇਹ ਤਿੰਨੇ ਚੀਜ਼ਾਂ ਦੇ ਵਿੱਚ ਪਰਮਾਤਮਾ ਦਾ ਭੈ ਚਾਹੀਦਾ। ਜਦੋਂ ਭੈ ਬਣ ਗਿਆ ਤੇ ਦੁਨੀਆ ਦਾ ਭੈ ਖਤਮ ਹੋ ਗਿਆ, ਰਸ ਕਸ ਖਤਮ ਹੋ ਗਏ, ਤਾਂ ਫਿਰ ਕਹਿੰਦੇ ਮੱਤ ਵੀ ਉੱਚੀ ਹੋ ਜੂ, ਪੱਤ ਵੀ ਉੱਚੀ ਹੋ ਜੂ, ਧਨ ਵੀ ਪੱਲੇ ਹੋ ਜੂ। ਜਿਨ ਹਿਰਦੇ ਰਿਹਾ ਸਮਾਇ। ਤਿੰਨ ਕਾ ਕਿਆ ਸਲਾਹਣਾ ਅਵਰ ਸਵਾਲਿਓ ਕਾਏ। ਕਹਿੰਦੇ ਉਹਨਾਂ ਨੂੰ ਕੀ, ਉਹਨਾਂ ਨੂੰ ਚੰਗੇ ਕਹਿਣਾ, ਉਹਨਾਂ ਜਿੰਨਾ ਤਾਂ ਦੁਨੀਆ ਤੇ ਕੋਈ ਸੋਹਣਾ ਹੀ ਨਹੀਂ ਹੁੰਦਾ, ਜਿਨ੍ਹਾਂ ਦੇ ਪੱਲੇ ਨਾਮ ਹੈ। ਬਾਕੀ ਤਾਂ ਸਭ ਕੂੜ ਹੈ। ਬਾਕੀ ਤਾਂ ਉਹਨੂੰ ਸਾਰੀ ਤਿੰਨ ਲੋਕ ਦੇ ਵਿੱਚ, ਇੱਥੇ ਵੀ ਅੱਗੇ ਵੀ, ਲੋਕ ਵੀ ਪਰਲੋਕ ਵੀ, ਉਹਨਾਂ ਦੀ ਸਿਫਤ ਹੁੰਦੀ ਹੈ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਣਾ। ਨਾਨਕ ਨਦਰੀ ਬਾਹਰੇ ਰਾਚੇ ਦਾਨ ਨਾ ਨਾਏ। ਜਿਹੜੇ ਉਹਦੀ ਨਜ਼ਰਾਂ ਤੋਂ ਬਾਹਰ ਹੋ ਜਾਂਦੇ ਹੈ, ਜਿਨ੍ਹਾਂ ਤੇ ਉਹਦੀ ਕਿਰਪਾ ਨਹੀਂ ਹੁੰਦੀ, ਉਹਨਾਂ ਨੂੰ ਕਹਿੰਦੇ ਕਿਤੇ ਵੀ ਉਹਨਾਂ ਦਾ ਨਾਮ ਹੀ ਨਹੀਂ ਰਹਿੰਦਾ, ਜੋ ਮਰਜ਼ੀ ਕਰ ਲੈਣ। ਉਹਨਾਂ ਦਾ ਜਿਹੜਾ ਦਾਨ ਕਹਿੰਦੇ ਹੈ ਕਿ ਦਾਤੇ ਹੈ ਜਾਂ ਕੋਈ ਵੱਡਾ ਉਹ ਦਾਨ ਕਰਦੇ ਹੈ ਜਾਂ ਕੁਛ ਵੀ ਕਰਦੇ, ਉਹਨਾਂ ਦਾ ਨਾਮ ਨਹੀਂ ਰਹਿੰਦਾ। ਉਹਦੀਆਂ ਨਜ਼ਰਾਂ ਦੇ ਵਿੱਚ ਜਿਹੜੇ ਰਹਿੰਦੇ ਹੈ, ਉਸ ਪਰਮਾਤਮਾ ਦੀ ਕਿਰਪਾ ਨੂੰ ਜਿਹੜੇ ਮੰਨਦੇ ਹੈ, ਉਹਦਾ ਨਾਮ ਜਪਦੇ ਹੈ, ਆਰਾਧਨਾ ਕਰਦੇ ਹੈ, ਸਿਫਤ ਸਲਾਹ ਦੇ ਵਿੱਚ ਰਹਿੰਦੇ ਹੈ, ਹਰ ਟਾਈਮ ਪਰਮਾਤਮਾ ਨੂੰ ਧਿਆਉਂਦੇ ਹੈ, ਉਹਨਾਂ ਦਾ ਹੀ ਦੁਨੀਆ ਤੇ ਸ਼ੋਭਾ ਹੁੰਦੀ ਹੈ। ਤੇ ਉਹਨਾਂ ਨੂੰ ਕੋਈ ਸਲਾਹਵੇ ਨਾ ਸਲਾਹਵੇ, ਉਹ ਤਾਂ ਕਹਿੰਦੇ ਦੁਨੀਆ ਜਿਹੜੀ ਆਪ ਤਿੰਨ ਲੋਕ ਉਹਨਾਂ ਦੀ ਪੂਜਾ ਕਰਦੇ ਫਿਰ। ਰੇ ਮਨ ਚਿਤ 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 ਚੇਤ ਅਚੇਤ ਕਾਹੇ ਨਾ ਬਾਲਮੀਕੀ ਦੇਖ, ਕਹਿ ਜਾਤ ਤੇ ਕਹਿ ਪਦ ਪਾਇਆ ਅਮਰਿਓ ਰਾਮ ਭਗਤ ਬਸੇਖ। ਤਿੰਨਾਂ ਲੋਕਾਂ 'ਚ ਡੰਕਾ ਵੱਜਣ ਲੱਗ ਪੈਂਦਾ ਜਿਹੜੇ ਉਹਦਾ ਨਾਮ ਜਪਦੇ ਹੈ। ਸੋ ਇਸ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਜੀ ਇਹ ਸਮਝਾ ਰਹੇ ਹੈ ਕਿ ਆਦਤਾਂ ਜਿਹੜੀਆਂ ਹੈ, ਜਿਨ੍ਹਾਂ ਨੇ ਦੂਸਰਿਆਂ ਦਾ ਹੱਕ ਖਾਣਾ, ਝੂਠ ਬੋਲਣਾ ਔਰ ਦੁਨੀਆ ਦੇ ਰਸਾਂ ਕਸਾਂ ਦੀ ਖਾਤਰ ਮਨ ਨੂੰ ਲਲਚਾਉਣਾ ਤੇ ਪਰਾਈ ਨਿੰਦਿਆ ਕਰਨੀ ਤੇ ਕ੍ਰੋਧ ਦੇ ਵਿੱਚ ਰਹਿਣਾ, ਇਹ ਸਾਰਾ ਜਿਹੜਾ ਖੇਡ ਹੈ ਉਹਨਾਂ ਲੋਕਾਂ ਲਈ ਹੈ ਜਿਹੜੇ ਮੋਹ ਮਾਇਆ ਦੇ ਵਿੱਚ ਗ੍ਰਸਤ ਰਹਿੰਦੇ ਹੈ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਣਾ, ਉਹਨਾਂ ਦੇ ਸਾਰਾ ਕੁਝ ਪੱਲੇ ਹੁੰਦਾ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਰਾਮ ਹੁੰਦਾ, ਉਹਨਾਂ ਦੀ ਜ਼ੁਬਾਨ ਦੇ ਉੱਤੇ ਉਹਨਾਂ ਦਾ ਵਾਸ ਹੁੰਦਾ। ਸੋ ਇਸ ਸ਼ਬਦ ਦੇ ਵਿੱਚ ਉਹਨਾਂ ਨੇ ਇਸੇ ਕਰਕੇ ਸਮਝਾਇਆ ਕਿ ਆਦਤਾਂ ਜਿਹੜੀਆਂ ਜੀਵ ਦੀਆਂ ਉਹ ਠੀਕ ਹੋਣੀਆਂ ਚਾਹੀਦੀਆਂ, ਕਿਉਂਕਿ ਪਰਮਾਤਮਾ ਤਾਂ ਅੰਦਰ ਬੈਠਾ, ਲੇਕਿਨ ਸਾਡਾ ਕਰਮ ਜਿਹੜਾ ਹੈ ਉਹ ਇੰਨਾ ਪਵਿੱਤਰ ਹੋਣਾ ਚਾਹੀਦਾ ਕਿ ਸਾਨੂੰ 9 ਦਰਵਾਜ਼ੇ ਜਿਹੜੇ ਹੈ ਇਹ ਬੰਦ ਹੋ ਜਾਣ ਤੇ 10ਵਾਂ ਦਰਵਾਜ਼ਾ ਸਾਡਾ ਜਿੱਥੇ ਉਹਦੀ ਜੋਤ ਹੈ ਉਹ ਸਾਨੂੰ ਉਹ ਪ੍ਰਕਾਸ਼ ਨਜ਼ਰ ਆ ਸਕੇ, ਸਾਨੂੰ ਉਹ ਚਾਨਣ ਨਜ਼ਰ ਆ ਸਕੇ, ਸਾਨੂੰ ਉਹ ਸ਼ਕਤੀ ਨਜ਼ਰ ਆ ਸਕੇ। ਪਰਮਾਤਮਾ ਕੋਈ ਬੰਦਾ ਨਹੀਂ ਹੈ, ਪਰਮਾਤਮਾ ਕੋਈ ਇਸਤਰੀ ਨਹੀਂ ਹੈ, ਪਰਮਾਤਮਾ ਇੱਕ ਸ਼ਕਤੀ ਹੈ, ਪਰਮਾਤਮਾ ਇੱਕ ਪ੍ਰਕਾਸ਼ ਹੈ। ਸੋ ਇਸ ਚਾਨਣ ਨੂੰ ਦੇਖਣ ਲਈ ਸਾਡਾ ਜਿਹੜਾ ਸੁਭਾਅ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਕਿ ਅਸੀਂ ਉਸ ਪਰਮਾਤਮਾ ਦੀ ਆਰਾਧਨਾ ਕਰੀਏ, ਕਿਸੇ ਨਾਲ ਠੱਗੀ ਨਾ ਕਰੀਏ, ਝੂਠ ਨਾ ਬੋਲੀਏ, ਮੋਹ ਮਾਇਆ ਦੇ ਵਿੱਚ ਆ ਕੇ ਰਸਾਂ ਕਸਾਂ ਦੇ ਪਿੱਛੇ ਲੱਗ ਕੇ ਅਸੀਂ ਮਾੜਾ ਕਰਮ ਨਾ ਕਰੀਏ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਉਹ ਇਹੋ ਜਿਹਾ ਗੁਣ ਦੇਣ, ਕਿਉਂਕਿ ਗੁਣ ਤਾਂ ਹੀ ਹੋਣਾ ਜੇਕਰ ਉਹਦੀ ਕਿਰਪਾ ਹੋਵੇਗੀ। ਬਿਨ ਗੁਣ ਕੀਤੇ ਭਗਤ ਨਾ ਹੋਏ। ਗੁਣ ਜਿਹੜੇ ਪਰਮਾਤਮਾ ਤੋਂ ਮਿਲਣੇ ਹੈ। ਸੋ ਭਗਤੀ ਉਹਦੀ ਤਾਂ ਹੀ ਹੋਣੀ ਹੈ ਜਦੋਂ ਉਹਦੀ ਨਜ਼ਰ ਸਵੱਲੀ ਹੋਵੇਗੀ। ਸੋ ਉਸ ਸਤਸੰਗ ਦੇ ਵਿੱਚ ਜਾ ਕੇ ਜਦੋਂ ਜਾਗ ਲੱਗਣਾ, ਫਿਰ ਅਸੀਂ ਅੰਦਰੋਂ ਪ੍ਰਕਾਸ਼ ਨੂੰ ਦੇਖ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਚਲਾਉਣ ਲਈ ਆਓ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ 'ਚ ਲਾਉਣ, ਕਿਰਪਾ ਕਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਰਸਾਂ ਕਸਾਂ ਤੋਂ ਮੋਹ ਟੁੱਟ ਕੇ ਉਸ ਦੇ ਨਾਮ ਦੇ ਨਾਲ ਪਿਆਰ ਪੈ ਜਾਵੇ। ਇਹੋ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।